ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਸਤੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਬੱਦਲਵਾਈ ਛਾਣੀ ਸ਼ੁਰੂ ਹੋ ਚੁੱਕੀ ਹੈ ਦੁਬਾਰਾ ਤੋਂ। ਤਗੜੀ ਬੱਦਲਵਾਈ ਨਹੀਂ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿੰਨੀ ਕੁ ਵੀ ਹੈ ਉਹ ਗਰਮੀ ਨੂੰ ਥੋੜ੍ਹਾ ਜਿਹਾ ਫੇਰ ਤੋਂ ਵਧਾਉਂਦੀ ਹੋਈ ਦਿਖਾਈ ਦੇ ਰਹੀ ਹੈ। ਤੁਸੀਂ ਕਹੋਗੇ ਬੱਦਲਵਾਈ ਨਾਲ ਕਿਵੇਂ ਗਰਮੀ ਵਧ ਰਹੀ ਹੈ, ਕਿਉਂਕਿ ਹਵਾ ਦੀ ਜਿਹੜੀ ਹੈ ਉਹ ਪੂਰਬੀ ਦਿਸ਼ਾ ਤੋਂ ਵਾਪਸੀ ਹੋ ਚੁੱਕੀ ਹੈ। ਪਹਿਲਾਂ ਦੋ ਦਿਨ ਸਾਨੂੰ ਪੱਛਮੀ ਹਵਾ ਚੱਲਦੀ ਹੋਈ ਦਿਖਾਈ ਦਿੱਤੀ ਸੀ, ਜਿਸ ਦੇ ਨਾਲ ਮੌਸਮ ਕਲੀਅਰ ਹੋ ਚੁੱਕਿਆ ਸੀ, ਧੁੱਪ ਬਣ ਚੁੱਕੀ ਸੀ ਪੰਜਾਬ ਦੇ ਉੱਪਰ ਤੇ ਕੜਾਕੇ ਦੀ ਧੁੱਪ ਪੈਣ ਦੇ ਨਾਲ ਨਾਲ ਥੋੜ੍ਹੀ ਬਹੁਤੀ ਠੰਡੀ ਹਵਾ ਚੱਲ ਰਹੀ ਸੀ, ਜਿਹਦੇ ਨਾਲ ਕਿ ਤਾਪਮਾਨ ਪੈਂਤੀ ਡਿਗਰੀ ਦੇ ਨੇੜੇ ਤੇੜੇ ਬਣੇ ਹੋਏ ਸੀ। ਪਰ ਹੁਣ ਪੂਰਬੀ ਹਵਾ ਦੀ ਵਾਪਸੀ ਹੋ ਚੁੱਕੀ ਹੈ, ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਬੱਦਲਵਾਈ ਮਿਕਸ ਰੂਪ ਦੇ ਵਿੱਚ ਬਣਨੀ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਸਿੱਟੇ ਵਜੋਂ ਤਾਪਮਾਨ ਵੱਧ ਚੁੱਕੇ ਨੇ। ਪੰਜਾਬ ਦਾ ਹੁਣ ਜਿਹੜਾ ਅੱਜ ਦਾ ਐਵਰੇਜ ਤਾਪਮਾਨ ਹੈ ਉਹ ਸੈਂਤੀ ਡਿਗਰੀ ਦੇ ਨੇੜੇ ਤੇੜੇ ਦੇਖਿਆ ਜਾ ਰਿਹਾ, ਯਾਨੀ ਕਿ ਤਾਪਮਾਨ ਜਿਹੜੇ ਦੋ ਤੋਂ ਤਿੰਨ ਡਿਗਰੀ ਵੱਧ ਚੁੱਕੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ ਜੀ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੌਸਮ ਦੇ ਹਾਲਾਤਾਂ ਦੀ, ਕਿਹੜੇ ਕਿਹੜੇ ਦਿਨ ਕਿਹੜੇ ਕਿਹੜੇ ਇਲਾਕੇ ਵਿੱਚ ਕਿਵੇਂ ਦੇ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਾਂ ਧੁੱਪ ਹੈ ਜਾਂ ਕਿਆ ਹੈ, ਉਹ ਵੀ ਦੇਖ ਲੈਂਦੇ ਜੀ ਆਪਾਂ। ਦੇਖਿਆ ਜਾਵੇ ਤਾਂ ਚੌਦਾਂ ਤਰੀਕ ਨੂੰ ਗੱਲ ਕਰੀ ਜਾਵੇ ਤਾਂ ਥੋੜ੍ਹੇ ਸਿਸਟਮ ਵਾਧਾ ਹੋਇਆ ਦਿਖਾਈ ਦੇ ਰਿਹਾ। ਬੱਦਲਵਾਈ ਦਾ ਅਸਰ ਜਿਹੜਾ ਹੈ ਉਹ ਮੇਨ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਜਿਹੀ ਬੱਦਲਵਾਈ ਜ਼ਿਆਦਾ ਹੈ, ਥੋੜ੍ਹੀ ਜਿਹੀ ਕਿਣਮਣ ਕਣੀ ਵੀ ਹੋ ਸਕਦੀ ਹੈ ਤੇ ਬੱਦਲਵਾਈ ਦੇ ਕਾਰਨ ਜਿਹੜੇ ਹਾਲਾਤ ਨੇ ਉਹ ਥੋੜ੍ਹੇ ਬਹੁਤੇ ਮੀਂਹ ਦੇ ਬਣਦੇ ਹੋਏ ਸਾਨੂੰ ਦਿਖਾਈ ਦੇ ਰਹੇ ਨੇ, ਜੋ ਕਿ ਇੱਕ ਆਮ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਬੱਦਲਵਾਈ ਹੈ, ਥੋੜ੍ਹੀ ਜਿਹੀ ਮੀਂਹ ਦੀ ਉਮੀਦ ਇੱਕ ਤਰੀਕੇ ਨਾਲ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਵੀ ਥੋੜ੍ਹੀ ਜਿਹੀ ਬੂੰਦਾਬਾਂਦੀ ਦੇ ਹਾਲਾਤ ਬਣ ਸਕਦੇ ਨੇ, ਥੋੜ੍ਹੀ ਬਹੁਤੀ ਕਿਣਮਣ ਕਣੀ ਵਰਗਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਬਾਕੀ ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਮੋਗਾ, ਬਠਿੰਡਾ, ਲੁਧਿਆਣਾ, ਬਰਨਾਲਾ, ਮਾਨਸਾ ਅਤੇ ਸੰਗਰੂਰ ਇਹ ਮੌਸਮ ਡਰਾਈ ਰਹੇਗਾ। ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਆ ਜਾ ਸਕਦੀ ਹੈ, ਪਰ ਕੋਈ ਤਕੜੀ ਕਾਰਵਾਈ ਨਹੀਂ ਹੈਗੀ ਜਿਹਦੇ ਨਾਲ ਇਹ ਕਹੀਏ ਕਿ ਬਹੁਤ ਤਕੜਾ ਮੀਂਹ ਆ ਸਕਦਾ, ਅਜਿਹੀ ਉਮੀਦ ਨਹੀਂ ਹੈ। ਪੰਦਰਾਂ ਤਰੀਕ ਨੂੰ ਸਿਸਟਮ ਬਹੁਤ ਜ਼ਿਆਦਾ ਕਮਜ਼ੋਰ ਪੈ ਰਿਹਾ ਜੀ। ਸਿਰਫ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ ਇਹਨਾਂ ਇਲਾਕਿਆਂ ਵਿੱਚ ਕੁਛ ਕੁ ਹੱਦ ਵਿੱਚ ਬੂੰਦਾਬਾਂਦੀ ਦੀ ਥੋੜ੍ਹੀ ਬਹੁਤੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ। ਤਕੜੀ ਕਾਰਵਾਈ ਨਹੀਂ ਹੈ ਜਿਹਦੇ ਨਾਲ ਕੋਈ ਆਪਾਂ ਕਹੀਏ ਕਿ ਕੋਈ ਬਹੁਤ ਤਕੜਾ ਮੀਂਹ ਆ ਜਾਵੇਗਾ ਜਾਂ ਬਹੁਤ ਤਕੜੀ ਕੋਈ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ। ਮੌਸਮ ਖੁਸ਼ਕ ਹੁੰਦਾ ਦਿਖਾਈ ਦੇ ਰਿਹਾ, ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ ਤੇ ਬਾਕੀ ਪੂਰੇ ਪੰਜਾਬ ਦੇ ਵਿੱਚ ਲਗਭਗ ਨਾ ਮਾਤਰ ਦੇ ਬਰਾਬਰ ਮੀਂਹ ਦੀ ਉਮੀਦ ਹੈ। ਸੇਮ ਹਾਲਾਤ ਸਾਨੂੰ ਸੋਲਾਂ ਤਰੀਕ ਨੂੰ ਵੀ ਦਿਖਾਈ ਦੇ ਰਹੇ ਨੇ। ਪਠਾਨਕੋਟ, ਨਵ ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ ਇਹਨਾਂ ਇਲਾਕਿਆਂ ਵਿੱਚ ਕੁਛ ਕੁ ਬੱਦਲਵਾਈ ਆ ਸਕਦੀ ਹੈ, ਤਕੜੀ ਮੀਂਹ ਦੀ ਉਮੀਦ ਨਹੀਂ ਹੈ। ਕੁਛ ਪਰਸੈਂਟ ਦੀ ਬੱਦਲਵਾਈ ਆ ਸਕਦੀ ਹੈ, ਜਿਸ ਦੇ ਸਿੱਟੇ ਵਜੋਂ ਥੋੜ੍ਹੀ ਬਹੁਤੀ ਮੀਂਹ ਦੀ ਬੂੰਦਾਬਾਂਦੀ ਦੀ ਹਰਕਤਾਂ ਹੋ ਸਕਦੀਆਂ ਨੇ। ਭਾਰੀ ਮੀਂਹ ਦੀ ਉਮੀਦ ਫਿਲਹਾਲ ਨਾ ਮਾਤਰ ਦੇ ਬਰਾਬਰ ਦਿਖਾਈ ਦੇ ਰਹੀ ਹੈ। ਬਾਕੀ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਤਰੀਕੇ ਦਾ ਮੌਸਮ ਬਣਦਾ ਦਿਖਾਈ ਨਹੀਂ ਦੇ ਰਿਹਾ। ਛੱਤੀ, ਸੈਂਤੀ, ਅਠੱਤੀ ਡਿਗਰੀ ਤੱਕ ਤਾਪਮਾਨ ਜਾ ਸਕਦਾ ਹੈ, ਜੋ ਮੌਜੂਦਾ ਹਾਲਾਤ ਬਣੇ ਹੋਏ ਨੇ। ਫਿਲਹਾਲ ਮੌਸਮ ਜਿਹੜਾ ਉਹ ਹੌਲੀ ਹੌਲੀ ਕਮਜ਼ੋਰ ਪੈ ਰਿਹਾ ਜੀ ਮੌਨਸੂਨ ਦਾ, ਤੇ ਧੁੱਪ ਵੱਧ ਰਹੀ ਹੈ, ਹੁਮਸ ਵੱਧ ਰਹੀ ਹੈ, ਗਰਮੀ ਵੱਧ ਰਹੀ ਹੈ, ਜੋ ਕਿ ਸਾਨੂੰ ਸਤੰਬਰ ਦੇ ਅਖੀਰ ਤੋਂ ਲੈ ਕੇ ਅਕਤੂਬਰ ਦੇ ਪਹਿਲੇ ਦਿਨਾਂ ਤੱਕ ਇਸੇ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲੇਗਾ। ਪਰ ਸਤਾਰਾਂ ਤਰੀਕ ਨੂੰ ਉਮੀਦ ਜਾਗ ਰਹੀ ਹੈ ਕਿ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਨਾਲ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ ਮੋਹਾਲੀ ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ। ਪਰ ਨਾਲ ਦੀ ਨਾਲ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਇਹਨਾਂ ਵਿੱਚ ਥੋੜ੍ਹੀ ਬਹੁਤੀ ਮੀਂਹ ਦੀ ਉਮੀਦ ਹੈ, ਜ਼ਿਆਦਾ ਉਮੀਦ ਨਹੀਂ ਹੈ। ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਸੰਗਰੂਰ ਅਤੇ ਮਾਨਸਾ ਇਹਨਾਂ ਵਿੱਚ ਮੌਸਮ ਡਰਾਈ ਬਣੇ ਰਹਿਣ ਦੀ ਉਮੀਦ ਹੈ। ਧੁੱਪ ਕੜਾਕੇ ਦੀ ਪਵੇਗੀ, ਤਾਪਮਾਨ ਪੈਂਤੀ ਡਿਗਰੀ ਪਲੱਸ ਚੱਲਦੇ ਹੋਏ ਦਿਖਾਈ ਦੇਣਗੇ। ਹਾਲਾਤ ਜਿਹੜੇ ਉਹ ਲਗਭਗ ਗਰਮੀ ਦੇ ਹੀ ਬਣਦੇ ਹੋਏ ਇਹਨਾਂ ਇਲਾਕਿਆਂ ਵਿੱਚ ਦਿਖਾਈ ਦੇਣਗੇ। ਹੁਣ ਮੀਂਹ ਦੀ ਉਮੀਦ ਘਟਣ ਕਰਕੇ ਗਰਮੀ ਵਧੇਗੀ, ਹੁਮਸ ਵਧੇਗੀ ਤੇ ਬਾਕੀ ਤੁਸੀਂ ਖਿਆਲ ਰੱਖੋ ਆਪਣਾ ਜਿੱਥੇ ਵੀ ਹੋ, ਕਿਉਂਕਿ ਹੜ੍ਹਾਂ ਤੋਂ ਬਾਅਦ ਹੁਣ ਬਿਮਾਰੀਆਂ ਦਾ ਵੀ ਦੌਰ ਚੱਲਣਾ ਹੈ ਤੇ ਜਿਸ ਦੇ ਕਾਰਨ ਤੁਸੀਂ ਹੋ ਸਕੇ ਤਾਂ ਆਪਣੇ ਨੇੜੇ ਤੇੜੇ ਕਿਸੇ ਵੀ ਆਪਣੇ ਹੈਲਥ ਡਿਪਾਰਟਮੈਂਟ ਦੇ ਸੰਪਰਕ 'ਚ ਰਹੋ, ਕਿਉਂਕਿ ਹੁਣ ਹੜ੍ਹਾਂ ਤੋਂ ਬਾਅਦ ਅਕਸਰ ਦੇਖਿਆ ਜਾਂਦਾ ਕਿ ਬਿਮਾਰੀਆਂ ਸਿਰ ਚੱਕਦੀਆਂ ਨੇ ਤੇ ਉਹਨਾਂ ਤੋਂ ਰੋਕਥਾਮ ਦੇ ਲਈ ਖੁਦ ਵੀ ਪਹਿਲ ਕਰੋ ਤੇ ਬਾਕੀਆਂ ਨੂੰ ਵੀ ਬਚਾ ਕੇ ਰੱਖੋ। ਬਣੇ ਰਹੋ ਚੈਨਲ ਦੇ ਉੱਪਰ ਹਰੇਕ ਮੌਸਮ ਦੀ ਜਾਣਕਾਰੀ ਲਈ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।